ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰੇ ਸਤਿ ਸ੍ਰੀ ਅਕਾਲ, ਨਮਸਤੇ। ਜਿਹੜੀ ਆਪਾਂ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆਂਗੇ, ਉਹ ਲੈ ਕੇ ਆਏ ਜਿਵੇਂ ਕਿ ਦੇਖੋ ਇਹ ਗਲਾ ਗਾ ਬਣਿਆ ਹੋਇਆ। ਇਹ ਆਪਾਂ ਮੋਟਾ ਸੂਟ ਕੱਟਿਆ ਹੈਗਾ, ਮੋਟੇ ਸੂਟ ਦੇ ਉੱਪਰ ਇਸ ਤਰ੍ਹਾਂ ਦਾ ਦੇਖੋ ਇਹ ਗਲਾ ਬਣਿਆ ਹੋਇਆ। ਇਹ ਗਲਾ ਆਪਾਂ ਕਿਸ ਤਰੀਕੇ ਦੇ, ਇੱਕ ਤਾਂ ਦੇਖੋ ਇਹ ਗਲਾ ਚੌੜਾ ਵੱਧਦਾ ਗਾ ਹਨਾ, ਇੱਕ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ। ਹੁਣ ਦੇਖੋ ਜੇਕਰ ਆਪਾਂ ਰੈਡੀਮੇਡ ਗਲਾ ਲਵਾਂਗੇ ਤਾਂ ਇਹ ਆਪਾਂ ਨੂੰ ਨਹੀਂ ਮਿਲਦਾ। ਆਪਾਂ ਨੇ ਇਸੇ ਡਿਜ਼ਾਈਨ ਦਾ, ਇਸੇ ਲੋਟ ਆਪਾਂ ਇਹ ਗਲਾ ਬਣਾਉਣਾਗਾ ਤੇ ਕਿ ਚੌੜੇ ਗਲੇ ਨੂੰ ਆਪਾਂ ਕੱਟ ਕਰਨਾਗਾ। ਇਹ ਕਿਸ ਤਰੀਕੇ ਨਾਲ ਆਪਾਂ ਇਹ ਗਲਾ ਬਣਾ ਸਕਦੇ, ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜਾ ਤੁਸੀਂ ਫ੍ਰੀ ਸਿਲਾਈ ਕੋਰਸ ਆ ਘਰ ਬੈਠੇ ਸਿੱਖ ਸਕੋ। ਤੇ ਨਾਲ ਹੀ ਆਪਣਾ ਦੂਸਰਾ ਚੈਨਲ ਹੈਗਾ ਸਿੱਧੂ ਬੁਟੀਕ ਜੋਗਾ, ਪਲੀਜ਼ ਸਾਡੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਜਿੰਨਾ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੱਤਾ, ਪਲੀਜ਼ ਤੁਸੀਂ ਮੇਰੇ ਉਸ ਚੈਨਲ ਨੂੰ ਵੀ ਇੰਨਾ ਹੀ ਪਿਆਰ ਦਿਓ। ਤੇ ਮੈਨੂੰ ਉਮੀਦ ਹੈ ਵੀ ਸਾਡੇ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਹੋਣਗੇ, ਕਿਉਂਕਿ ਅੱਜ ਆਪਾਂ ਲਾਈਵ ਹੋਏ ਸੀ। ਲਾਈਵ ਦੇ ਵਿੱਚ ਵੀ ਮੈਨੂੰ ਬਹੁਤ ਸਾਰੇ ਭੈਣਾਂ ਦੇ ਕਮੈਂਟ ਮਿਲੇ ਵੀ ਅਸੀਂ ਤੁਹਾਨੂੰ ਬਹੁਤ ਲਾਈਕ ਕਰਦੇ ਆਂਗੇ, ਤੁਹਾਡੇ ਵੀਡੀਓ ਸਾਨੂੰ ਬਹੁਤ ਜ਼ਿਆਦਾ ਪਸੰਦ ਆਉਂਦੀਆਂ ਨੇ। ਤਾਂ ਅੱਜ ਆਪਾਂ ਦੇਖੋ ਇਹ ਗਲਮੇ ਦੀ ਆਪਾਂ ਤੁਹਾਨੂੰ ਵੀਡੀਓ ਦੱਸਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਗਲਾ ਆਪਾਂ ਕਿਸ ਤਰੀਕੇ ਨਾਲ ਕਟਾਈ ਕਰਕੇ ਇਹਦੇ ਵਿੱਚ ਇਹ ਡਿਜ਼ਾਈਨ ਵਾਲਾ ਗਲਾ ਪਾ ਸਕਦੇ ਹਾਂ। ਦੇਖੋ ਆਪਣੇ ਕੋਲ ਹੈਗੇ ਪੇਸਟਿੰਗ ਵਾਲੀ ਬੁਕਰਮ, ਇਹਦੇ ਉੱਪਰ ਆਪਾਂ ਹਰ ਇੱਕ ਸੂਟ ਦੇ ਵਿੱਚ ਗੋਲ ਹੋ ਜੇ ਇਹ ਗਲਾ, ਚਾਹੇ ਕੋਈ ਮਰਜ਼ੀ ਡਿਜ਼ਾਈਨ ਵਾਲਾ ਹੋਵੇ, ਆਪਾਂ ਕੱਟ ਕਰਕੇ ਹੀ ਪਾਉਣੇ ਹਮੇਸ਼ਾ। ਦੇਖੋ ਇਹਦੇ ਵਿੱਚ ਹੁਣ ਆਪਾਂ ਇਹ ਆਪਾਂ ਗਲੇ ਦਾ ਦੇਖੋ ਫਰਮਾ ਬਣਾਇਆ ਹੋਇਆ ਹੈਗਾ। ਇਹ ਗਲੇ ਦਾ ਆਪਾਂ ਫਰਮਾ ਬਣਾਇਆ ਹੋਇਆ ਹੈਗਾ। ਦੇਖੋ ਇਸ ਗਲੇ ਦਾ ਹੁਣ ਆਪਾਂ ਇਹਦੇ ਵਾਂਗੂ ਹੀ ਗਲਾ ਬਣਾ ਕੇ ਇਹਦੇ ਵਿੱਚ ਪਾਉਣਾਗਾ। ਹੁਣ ਸਭ ਤੋਂ ਪਹਿਲਾਂ ਦੇਖੋ ਇਹ ਗਲੇ ਨੂੰ ਆਪਾਂ ਇਸ ਤਰ੍ਹਾਂ ਕੱਟ ਕਰਾਂਗੇ। ਇਹ ਗਲੇ ਨੂੰ ਆਪਾਂ ਦੇਖੋ ਫਰਮੇ ਨੂੰ ਇਸ ਤਰ੍ਹਾਂ ਰੱਖਾਂਗੇ, ਇਸ ਤਰ੍ਹਾਂ। ਇਹ ਰੱਖਣ ਤੋਂ ਬਾਅਦ ਹੁਣ ਇਹਨੂੰ ਆਪਾਂ ਦੇਖੋ ਗਲੇ ਨੂੰ ਚਾਰ ਚੁਫੇਰੇ ਲੀਕ ਲਾਂਗੇ ਇਹਦੇ ਨਾਲ। ਇਹ ਗਲੇ ਨੂੰ ਆਪਾਂ ਇਸ ਤਰ੍ਹਾਂ ਦੇਖੇ ਗਲਾ ਆਪਾਂ ਜਿਹੜਾ ਇਸ ਤਰ੍ਹਾਂ ਤਿਆਰ ਕਰ ਲਿਆ। ਹੁਣ ਇਹ ਗਲੇ ਨੂੰ ਆਪਾਂ ਕੱਟ ਕਰਾਂਗੇ। ਹੁਣ ਇਹ ਗਲੇ ਨੂੰ ਆਪਾਂ ਇਸ ਤਰ੍ਹਾਂ ਕੱਟ ਕਰਕੇ, ਕਿਉਂਕਿ ਆਪਾਂ ਨੂੰ ਇਹ ਰੈਡੀਮੇਡ ਗਲੇ ਹੁੰਦੇ ਆ ਜਿਹੜੇ, ਇਹਨਾਂ ਦੇ ਵਿੱਚ ਜਿਵੇਂ ਆਪਣੇ ਸੂਟਾਂ ਦੇ ਗਲੇ ਬਣੇ ਹੁੰਦੇ ਨੇ, ਉੱਦਾਂ ਦੇ ਗਲੇ ਆਪਾਂ ਨੂੰ ਨਹੀਂ ਮਿਲਦੇ। ਹਮੇਸ਼ਾ ਆਪਾਂ ਨੂੰ ਗਲਾ ਜਿਹੜਾ ਕੱਟ ਕਰਕੇ ਪਾਉਣਾ ਪੈਂਦਾ ਹੈਗਾ। ਤੁਸੀਂ ਵੀ ਹਮੇਸ਼ਾ ਜਦੋਂ ਵੀ ਗਲਾ ਬਣਾਉਂਦੇ ਹੋ ਤਾਂ ਤੁਸੀਂ ਜਿਹੜਾ ਆਪਣੀ ਪੇਸਟਿੰਗ ਵਾਲੀ ਬੁਕਰਮ ਹੁੰਦੀ ਹੈਗੀ, ਤੁਸੀਂ ਇਹਨੂੰ ਲਿਆ ਕੇ ਤਾਂ ਤੁਸੀਂ ਗਲੇ ਦੇ ਜਿਹੜਾ ਫਰਮਾ ਤਿਆਰ ਕਰ ਲਓ। ਉਸ ਤੋਂ ਬਾਅਦ ਉਹ ਗਲੇ ਦੀ ਜਿਹੜੀ ਆਪਾਂ ਕਟਾਈ ਕਰਾਂਗੇ ਫਰਮੇ ਨਾਲ, ਫਿਰ ਆਪਾਂ ਉਹ ਸ਼ਰਟ ਦੇ ਵਿੱਚ ਜਿਹੜਾ ਗਲਾ ਪਾਵਾਂਗੇ। ਦੇਖਿਏ ਗਲਾ ਮੈਂ ਇਸ ਤਰ੍ਹਾਂ ਕੱਟ ਕਰ ਲਿਆ ਹੁਣ ਸਾਰਾ। ਇਸ ਤਰ੍ਹਾਂ ਹੁਣ ਇਹਨੂੰ ਆਪਾਂ ਕੱਪੜੇ ਦੇ ਉੱਪਰ ਪੇਸਟ ਕਰਾਂਗੇ।
ਇਸ ਤਰ੍ਹਾਂ ਦੇਖੋ, ਇਹ ਗਲੇ ਨੂੰ ਆਪਾਂ ਪੇਸਟ ਕਰ ਲਿਆ। ਹੁਣ ਆਪਾਂ ਦੂਸਰੀ ਸਾਈਡ ਤੇ ਗਲੇ ਨੂੰ ਪੇਸਟ ਕਰਨਾ। ਸਭ ਤੋਂ ਪਹਿਲਾਂ ਆਪਾਂ ਗਲੇ ਦੀ ਜਿਹੜੀ ਚੌੜਾਈ ਨਾਪਾਂਗੇ। ਚੌੜਾਈ ਰੱਖਾਂਗੇ ਆਪਾਂ 5.75 ਇੰਚ, 5.75 ਇੰਚ। ਇਹ ਆਪਾਂ ਨਿਸ਼ਾਨ ਲਗਾ ਲਿਆ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਇਹ ਗਲੇ ਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ। ਇਸ ਤਰ੍ਹਾਂ। ਦੇਖੋ, ਗਲਾ ਆਪਾਂ ਸਾਰਾ ਪੇਸਟ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਉਹ ਜਿਵੇਂ ਦਾ ਆਪਣਾ ਡਿਜ਼ਾਈਨ ਬਣਿਆ ਹੋਇਆ, ਦੇਖੋ, ਇਹ ਗਲਾ ਆਪਾਂ ਉਸੇ ਤਰ੍ਹਾਂ ਬਣਾ ਲਿਆ। ਹੁਣ ਇਹਦੇ ਵਿੱਚ ਆਪਾਂ ਵਿਚਕਾਰ ਤੇ ਜਿਹੜੀ ਕਰੀਜ਼ ਬੰਨਾਂਗੇ। ਇਸ ਤਰ੍ਹਾਂ। ਹੁਣ ਆਪਾਂ ਇਹਦੇ ਨਾਲੋਂ ਨਾਲੋਂ ਜਿਹੜਾ ਕੱਪੜਾ ਗਾ, ਜਿੰਨਾ ਆਪਾਂ ਇਹਦੇ ਉੱਪਰ ਫੋਲਡ ਕਰਨਾ ਕੱਪੜਾ, ਓਨਾ ਕੁ ਰੱਖਾਂਗੇ, ਬਾਕੀ ਕੱਪੜਾ ਜਿਹੜਾ ਆਪਾਂ ਕੱਟ ਕਰ ਦਾਂਗੇ। ਤੁਸੀਂ ਵੀ ਹਮੇਸ਼ਾ ਜਦੋਂ ਵੀ ਗਲਾ ਬਣਾਉਣਾ ਗਾ, ਤੁਸੀਂ ਪੇਸਟਿੰਗ ਬੁਕਰਮ ਦੇ ਉੱਪਰੋਂ ਕੱਟ ਕੇ ਹੀ ਬਣਾਉਣਾ, ਕਿਉਂਕਿ ਆਪਾਂ ਨੂੰ ਡਿਜ਼ਾਈਨ ਵਾਲੇ ਗਲੇ ਬਣੇ ਬਣਾਏ ਨਹੀਂ ਮਿਲਦੇ ਹੈਗੇ, ਕਿਉਂਕਿ ਉਹਦੇ ਵਿੱਚ ਆਪਣਾ ਗਲਾ ਫਿਰ ਖਰਾਬ ਹੋ ਜਾਂਦਾ, ਜਦੋਂ ਉਹ ਬਣਿਆ ਹੋਇਆ ਸੋਹਣਾ ਨਹੀਂ ਲੱਗਦਾ। ਹੁਣ ਜਿੰਨੀ ਆਪਾਂ ਗਲੇ ਦੀ ਦੇਖੋ ਲੰਬਾਈ ਰੱਖਣੀ ਹੈ, ਆਪਾਂ ਉਹ ਲੰਬਾਈ ਰੱਖਾਂਗੇ। ਦੇਖੋ, ਇੱਥੋਂ ਮਿਣ ਕੇ ਗਲੇ ਦੀ ਲੰਬਾਈ ਆਪਾਂ ਰੱਖਾਂਗੇ ਇੱਥੋਂ 7 ਇੰਚ ਇਸ ਤਰ੍ਹਾਂ। ਇੱਥੋਂ ਮੈਂ ਇਹਨੂੰ ਕੱਟ ਕਰੂੰਗੀ ਇਸ ਤਰ੍ਹਾਂ। ਹੁਣ ਦੇਖੋ, ਇਹ ਗਲਾ ਆਪਣਾ ਬਿਲਕੁਲ ਰੈਡੀ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਸ਼ਰਟ ਦੇ ਉੱਪਰ ਆਪਾਂ ਕਿਸ ਤਰ੍ਹਾਂ ਜਿਹੜਾ ਅਟੈਚ ਕਰਨਾ ਗਾ। ਹੁਣ ਦੇਖੋ, ਇਹ ਗਲੇ ਨੂੰ ਆਪਾਂ ਚਾਰ ਚੁਫੇਰੇ ਜਿਹੜਾ ਫੋਲਡ ਕਰ ਲਾਂਗੇ ਹੁਣ ਇਸ ਤਰ੍ਹਾਂ। ਜਿਵੇਂ ਦੇਖੋ ਗਲੇ ਦੀ ਸ਼ੇਪ ਆਪਾਂ ਉਸੇ ਤਰ੍ਹਾਂ ਹੀ ਫੋਲਡ ਕਰ ਰਹੇ ਹਾਂ ਇਹਨੂੰ। ਹੁਣ ਆਪਾਂ ਇਹਨੂੰ ਸ਼ਰਟ ਦੇ ਉੱਪਰ ਇਸ ਤਰ੍ਹਾਂ ਰੱਖਾਂਗੇ ਸਿੱਧੇ ਪਾਸੇ।
ਹੁਣ ਦੇਖੋ, ਇਸੇ ਦੇ ਬੁਕਰਮ ਦੇ ਨਾਲ ਨਾਲ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਸਿਲਾਈ ਲਗਾ ਲਈ ਸਾਰੇ ਗਲੇ ਤੇ। ਇਸ ਤਰ੍ਹਾਂ ਇਹ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਅੱਧਾ ਅੱਧਾ ਇੰਚ ਕੱਪੜਾ ਜਿਹੜਾ ਇਹਦੇ ਨਾਲ ਰੱਖਾਂਗੇ, ਬਾਕੀ ਕੱਪੜਾ ਜਿਹੜਾ ਵਿੱਚੋਂ ਆਪਾਂ ਇਸ ਤਰ੍ਹਾਂ ਕੱਟ ਕਰ ਦਾਂਗੇ। ਇੱਥੇ ਦੇਖੋ, ਆਪਾਂ ਹਲਕੀ ਜਿਹੀ ਟੋਕ ਲਗਾ ਲਾਂਗੇ ਇਸ ਤਰ੍ਹਾਂ ਤੇ ਆਪਾਂ ਗਲਾਈ ਦੇ ਵਿੱਚ ਵੀ ਟੋਕਾਂ ਲਗਾ ਲਾਂਗੇ। ਹੁਣ ਇਹ ਗਲੇ ਨੂੰ ਆਪਾਂ ਫੋਲਡ ਕਰਾਂਗੇ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਉੱਪਰ ਆਪਾਂ ਸਾਰੇ ਗਲੇ ਦੇ ਉੱਪਰ ਕੱਚੀ ਪਾਵਾਂਗੇ। ਤੁਸੀਂ ਦੇਖ ਸਕਦੇ ਹੋ, ਗਲਾ ਆਪਾਂ ਉਸੇ ਤਰੀਕੇ ਨਾਲ ਬਣਾ ਕੇ ਬਿਲਕੁਲ ਰੈਡੀ ਕਰ ਲਿਆ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।